ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Bassi Pathana ਤੇ Bassi Pathana ਬਹੁਤ ਪੁਰਾਣਾ ਸ਼ਹਿਰ ਹੈ। Bassi Pathana ਸ਼ਹਿਰ ਪਠਾਣਾ ਵੱਲੋਂ 1540 ਈਸਵੀ ਦੇ ਵਿੱਚ ਵਸਾਇਆ ਗਿਆ ਸੀ ਤੇ ਬਸ ਅੱਜ ਦੀ ਵੀਡੀਓ ਦੇ ਵਿੱਚ ਆਪਾਂ Bassi Pathana ਦੀ ਤੁਹਾਨੂੰ ਜੇਲ੍ਹ ਦਿਖਾਵਾਂਗੇ। ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਪੁਰਾਣੀ ਜੇਲ੍ਹ ਹੈ ਤੇ ਮੁਗਲਾਂ ਸਮੇਂ ਦੀ ਇਹ ਜੇਲ੍ਹ ਹੈ ਤੇ ਇਸ ਜੇਲ੍ਹ ਦਾ ਜਿਹੜਾ ਇਤਿਹਾਸ ਹੈ ਉਹ ਸਿੱਖਾਂ ਨਾਲ ਵੀ ਮਤਲਬ ਸੰਬੰਧਿਤ ਹੈ। ਤੇ ਚੱਲਦੇ ਹਾਂ ਆਪਾਂ, ਇਹ ਸਾਰੀ ਆਪਾਂ ਵੀਡੀਓ ਦੇ ਵਿੱਚ ਅੱਜ ਜੇਲ੍ਹ ਦਿਖਾਵਾਂਗੇ ਤੇ ਨਾਲ ਦੀ ਨਾਲ ਇਹਦਾ ਸਾਰਾ ਇਤਿਹਾਸ ਆਪਾਂ ਦੱਸਾਂਗੇ। ਆਹ ਮੇਨ ਗੇਟ ਹੈ ਪਿੱਛੇ ਜੇਲ੍ਹ ਦਾ, ਐਂਟਰੀ ਕਰਦੇ ਹਾਂ, ਵੀਡੀਓ ਚ ਐਂਡ ਤੱਕ ਬਣੇ ਰਹੋ। ਆਹ ਜਿਹੜੀ ਸਾਰੀ ਤੁਸੀਂ ਦੀਵਾਰ ਦੇਖ ਰਹੇ ਹੋ, ਇਹ ਜੇਲ੍ਹ ਦੀ ਦੀਵਾਰ ਹੈ। ਇਹ ਬਿਲਕੁਲ ਪੁਰਾਤਨ ਦੀਵਾਰ ਹੈ ਮੁਗਲਾਂ ਸਮੇਂ ਦੀ। ਜਿਵੇਂ ਮੈਂ ਦੱਸਿਆ ਕਿ ਤੁਹਾਨੂੰ 1540 ਈਸਵੀ ਦੇ ਵਿੱਚ Bassi Pathana ਸ਼ਹਿਰ ਵਸਾਇਆ ਗਿਆ ਸੀਗਾ ਮੁਸਲਮਾਨ ਪਠਾਣਾ ਵੱਲੋਂ। ਆਹ ਮੇਨ ਦਰਵਾਜ਼ਾ ਆ ਗਿਆ ਜੇਲ੍ਹ ਦਾ ਤੇ ਇਹ ਜਿਹੜੀ ਜੇਲ੍ਹ ਹੈ, ਇਹਦਾ ਇਤਿਹਾਸ ਸਿੱਖਾਂ ਨਾਲ ਸੰਬੰਧਿਤ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇਸ ਜੇਲ੍ਹ ਦੇ ਵਿੱਚ ਔਰੰਗਜ਼ੇਬ ਵੱਲੋਂ 4 ਮਹੀਨਿਆਂ ਦੇ ਲਈ ਕੈਦ ਕਰਕੇ ਰੱਖਿਆ ਗਿਆ ਸੀ। ਇਹ ਜੇਲ੍ਹ ਦੇ ਵਿੱਚ ਕਾਫੀ ਵੱਡੀ ਜੇਲ੍ਹ ਹੈ। ਆਹ ਇਹਦੀ ਮੇਨ ਐਂਟਰੀ ਹੈ ਇੱਥੋਂ ਤੇ ਇੱਥੇ ਆ ਛੋਟੇ ਛੋਟੇ ਕੁਛ ਕਮਰੇ ਜਿਹੜੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਅਗਲੇ ਵਾਲੇ ਪਾਸੇ ਨੂੰ ਵੀ ਜਾ ਕੇ ਕਾਫੀ ਵੱਡੀ ਜੇਲ੍ਹ ਹੈ। ਆਹ ਇਹਦਾ ਮੇਨ ਦਰਵਾਜ਼ਾ, ਇੱਥੋਂ ਆਪਾਂ ਇਹਦੇ 'ਚ ਐਂਟਰੀ ਕੀਤੀ ਹੈ ਤੇ ਚੱਲਦੇ ਹਾਂ ਅੱਗਿਓਂ ਸਾਰੀ ਇਹ ਜੇਲ੍ਹ ਦਿਖਾਉਣੇ ਆ। 4 ਮਹੀਨਿਆਂ ਵਾਸਤੇ ਇੱਥੇ ਔਰੰਗਜ਼ੇਬ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਕੈਦ ਕਰਕੇ ਰੱਖਿਆ ਗਿਆ ਸੀ। ਆਹ ਇੱਥੇ ਇੱਕ ਛੋਟੇ ਛੋਟੇ ਕਮਰੇ ਬਣੇ ਹੋਏ ਨੇ ਕੁਛ। ਲਓ ਜੀ, ਇਹ ਜਿਹੜੇ ਕਮਰੇ ਨੇ, ਇਹ ਮੇਰੇ ਖਿਆਲ 'ਚ ਉਸ ਸਮੇਂ ਜਿਹੜੇ ਇੱਥੇ ਸਿਪਾਹੀ ਹੁੰਦੇ ਹੋਣਗੇ, ਉਹ ਇਹ ਕਮਰਿਆਂ ਦੇ ਵਿੱਚ ਬੈਠਦੇ ਹੋਣਗੇ, ਕਿਉਂਕਿ ਇਹ ਗੇਟ ਦੇ ਨਾਲ ਜਿਹੜੇ ਬਣੇ ਹੋਏ ਨੇ। ਲਓ ਜੀ, ਇਸ ਤਰ੍ਹਾਂ ਦੇ ਕਮਰੇ ਨੇ ਜਦੋਂ ਆਪਾਂ ਇਹ ਜੇਲ੍ਹ ਦੇ ਵਿੱਚ ਐਂਟਰ ਹੁੰਦੇ ਹਾਂ। ਤੇ ਇਹਦੇ ਉੱਪਰ ਜਾਣ ਨੂੰ ਵੀ ਰਸਤਾ ਹੈਗਾ। ਆ ਸਾਹਮਣੇ ਉੱਪਰ ਵੀ ਜਿਹੜੇ ਕਮਰੇ ਬਣੇ ਹੋਏ ਨੇ। ਫਿਲਹਾਲ ਇਹ ਰਸਤਾ ਜਿਹੜਾ ਬੰਦ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਆ ਗੇਟ ਲੱਗਿਆ ਹੋਇਆ, ਉੱਪਰ ਨੂੰ ਪੌੜੀਆਂ ਵੀ ਜਿਹੜੀਆਂ ਜਾਂਦੀਆਂ ਨੇ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ। ਇਹ ਮੇਨ ਐਂਟਰੀ ਸੀਗੀ ਜੇਲ੍ਹ ਦੀ ਤੇ ਇੱਕ ਦਰਵਾਜ਼ਾ ਇਹ ਤੋਂ ਅੱਗੇ ਆਉਂਦਾ। ਤੇ ਇੱਧਰੋਂ ਇਹ ਕਾਫੀ ਵੱਡੀ ਜੇਲ੍ਹ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਜਿਹੜੀ ਕੰਧ ਆ ਸਾਰੀ ਬਿਲਕੁਲ ਪੁਰਾਤਨ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸਰਹੰਦੀ ਇੱਟ ਦੀ ਬਣੀ ਹੋਈ ਹੈ, ਬਰੀਕ ਬਰੀਕ ਇੱਟਾਂ ਦੀ। ਲਓ ਜੀ, ਬਿਲਕੁਲ ਬਰੀਕ ਇੱਟ ਦੀ ਇਹ ਕੰਧ ਹੈ, ਬਿਲਕੁਲ ਪੁਰਾਤਨ ਇਹ ਜੇਲ੍ਹ ਦੀ। ਤੇ ਆਹ ਜਿਹੜੀ ਇਮਾਰਤ ਹੈ ਸਾਰੀ ਜੇਲ੍ਹ ਦੀ ਬਿਲਕੁਲ ਪੁਰਾਤਨ ਹੈ, ਮੁਗਲਾਂ ਸਮੇਂ ਦੀ ਇਹ ਜੇਲ੍ਹ ਹੈ। ਕਿਹਾ ਜਾਂਦਾ ਹੈ ਕਿ ਪਹਿਲਾਂ ਇਹ ਜੇਲ੍ਹ ਛੋਟੀ ਹੁੰਦੀ ਸੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇੱਥੇ ਕੈਦ ਕੀਤਾ ਗਿਆ ਸੀ। ਬਾਅਦ ਚੋਂ ਫਿਰ ਇਸ ਜੇਲ੍ਹ ਨੂੰ ਜਿਹੜਾ ਵੱਡਾ ਬਣਾਇਆ ਗਿਆ।
ਆਹ ਸਾਰਾ ਜੇਲ੍ਹ ਦਾ ਅੰਦਰਲਾ ਪਾਸਾ ਆ ਗਿਆ। ਆਹ ਜਿਹੜੀ ਇੱਥੇ ਦੀ ਮੇਨ ਇਮਾਰਤ ਹੈ, ਜਿਹੜੀ ਆਹ ਤੁਸੀਂ ਕੰਧ ਦੇਖ ਰਹੇ ਹੋ ਨਾ, ਤੇ ਸਾਹਮਣੇ ਵਾਲੇ ਪਾਸੇ ਇਹਦਾ ਉਧਰ ਗੇਟ ਵੀ ਹੈ ਜਿਹੜਾ ਆਊਗਾ। ਤੇ ਇਸ ਦੇ ਅੰਦਰ ਇਹ ਕੈਦੀਆਂ ਨੂੰ ਰੱਖਿਆ ਜਾਂਦਾ ਸੀ, ਇਹ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਵੀ ਸਾਰੀ ਬਰੀਕ ਇੱਟਾਂ ਦੀ ਆ, ਦੇਖੋ ਬਣੀ ਹੋਈ ਇਮਾਰਤ, ਬਿਲਕੁਲ ਪੁਰਾਤਨ। ਆਹ ਗੇਟ ਰਾਹੀਂ ਆਪਾਂ ਹੁਣ ਐਂਟਰੀ ਕਰਾਂਗੇ। ਦੇਖ ਸਕਦੇ ਹੋ ਇਸ ਤਰ੍ਹਾਂ ਦਾ ਇੱਥੇ ਦਰਵਾਜ਼ਾ ਆ ਜਿਹੜਾ। ਆਹ ਸਾਹਮਣੇ ਸਾਰੀ ਇੱਥੇ ਜੇਲ੍ਹ ਆ ਜਿਹੜੀ ਬਣੀ ਹੋਈ ਆ, ਆਪਾਂ ਅੰਦਰੋਂ ਜਾ ਕੇ ਤੁਹਾਨੂੰ ਦਿਖਾਵਾਂਗੇ। ਹੁਣ ਥੋੜ੍ਹੇ ਟਾਈਮ ਪਹਿਲਾਂ ਹੀ ਇਹਦੀ ਜਿਹੜੀ ਰੈਨੋਵੇਸ਼ਨ ਕੀਤੀ ਗਈ ਹੈ। ਆ ਤੁਸੀਂ ਦੇਖ ਸਕਦੇ ਹੋ ਜਿਵੇਂ ਸਾਹਮਣੇ ਹੈ ਨਾ ਵਾਈਟ ਕਲਰ ਕੀਤਾ ਹੋਇਆ। ਲਓ ਜੀ, ਆਹ ਸਾਹਮਣੇ ਦੇਖੋ ਜੇਲ੍ਹ ਬਣੀ ਹੋਈ ਹੈ, ਜਿਵੇਂ ਜੇਲ੍ਹਾਂ ਹੁੰਦੀਆਂ ਨੇ ਉਸੇ ਤਰ੍ਹਾਂ। ਮੁਗਲਾਂ ਦੇ ਸਮੇਂ 'ਚ ਇੱਥੇ ਹੋਰ ਵੀ ਕੈਦੀਆਂ ਨੂੰ ਜਿਹੜਾ ਰੱਖਿਆ ਜਾਂਦਾ ਹੋਊਗਾ। ਤੇ ਇਹਦੇ ਅੰਦਰ ਵੀ ਆਪਾਂ ਜਾਵਾਂਗੇ, ਅੰਦਰੋਂ ਵੀ ਸਾਰਾ ਤੁਹਾਨੂੰ ਦਿਖਾਵਾਂਗੇ। ਆਹ ਇਹਦਾ ਅੰਦਰੋਂ ਐਂਟਰੈਂਸ ਹੈ, ਮੇਨ ਗੇਟ ਹੈ ਇੱਥੇ। ਲਓ ਜੀ, ਇਸ ਤਰ੍ਹਾਂ ਦੀ ਸਾਰੀ ਇਮਾਰਤ ਹੈ ਬਾਹਰੋਂ। ਚੱਲਦੇ ਹਾਂ ਆਪਾਂ ਅੰਦਰੋਂ ਦੇਖਦੇ ਹਾਂ ਸਾਰੀ ਜਾ ਕੇ। ਆਹ ਸਾਰੀ ਜੇਲ੍ਹ ਹੈ, ਇੱਥੇ ਕੈਦੀਆਂ ਨੂੰ ਜਿਹੜਾ ਕੈਦ ਕਰਕੇ ਰੱਖਿਆ ਜਾਂਦਾ ਸੀ ਉਹ ਸਮੇਂ ਦੇ ਵਿੱਚ। ਆਹ ਆਪਾਂ ਬਾਹਰੋਂ ਤੁਹਾਨੂੰ ਦਿਖਾਇਆ ਸੀਗਾ ਬਾਹਰਲੇ ਵਾਲੇ ਪਾਸੋਂ। ਉਸ ਸਮੇਂ ਦੇ ਵਿੱਚ ਇਹ ਅਲੱਗ-ਅਲੱਗ ਹੁੰਦੇ ਹੋਣਗੇ, ਜਿਵੇਂ ਇੱਥੇ ਤੱਕ ਕੰਧ ਹੁੰਦੀ ਹੋਊ ਮੇਰੇ ਖਿਆਲ 'ਚ, ਜਿਵੇਂ ਇੱਥੇ ਤੱਕ ਹਨਾ, ਅਲੱਗ-ਅਲੱਗ ਬਰੈਕ ਜਿਹੜੇ ਬਣੇ ਹੋਏ ਹੁੰਦੇ ਹੋਣਗੇ। ਲਓ ਜੀ, ਕਾਫੀ ਵੱਡੀ ਜੇਲ੍ਹ ਆ ਇਹ ਅੰਦਰਲੇ ਵਾਲੇ ਪਾਸੋਂ। ਤੇ ਅੰਦਰ ਵੀ ਜਿਹੜੇ ਕੁਛ ਕਮਰੇ ਬਣੇ ਹੋਏ ਨੇ, ਅੰਦਰ ਵੀ ਇਹ ਜੇਲ੍ਹ ਆ ਜਿਹੜੀ ਬਣੀ ਹੋਈ ਹੈ। ਤੇ ਹੁਣ ਇਹਨੂੰ ਰੈਨੋਵੇਟ ਜਿਹੜਾ ਕੀਤਾ ਗਿਆ ਸਾਰਾ, ਅੰਦਰ ਇਹਦੇ 'ਚ ਰੰਗ ਕੀਤਾ ਹੋਇਆ। ਲਓ ਜੀ, ਇੱਥੇ ਸਾਰੇ ਕੈਦੀਆਂ ਨੂੰ ਕੈਦ ਕੀਤਾ ਜਾਂਦਾ ਸੀਗਾ ਉਹ ਸਮੇਂ ਦੇ ਵਿੱਚ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇੱਥੇ ਕੈਦ ਕੀਤਾ ਸੀ 4 ਮਹੀਨਿਆਂ ਦੇ ਲਈ। ਹੋ ਸਕਦਾ ਉਹ ਸਮੇਂ ਦੇ ਵਿੱਚ ਇੱਥੇ ਹੋਰ ਵੀ ਕੈਦੀ ਹੋਣਗੇ ਜਿਹੜੇ ਇਸ ਜੇਲ੍ਹ ਦੇ ਵਿੱਚ। ਤੇ ਇੱਧਰੋਂ ਕੁਛ ਆਹ ਰੋਸ਼ਨਦਾਨ ਵੀ ਛੱਡੇ ਹੋਏ ਨੇ, ਦੇਖ ਸਕਦੇ ਹੋ, ਬਿਲਕੁਲ ਪੁਰਾਤਨ ਨੇ। ਇਹਨਾਂ ਦੀ ਜਿਹੜੀ ਦਿੱਖ ਹੈ, ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੀ ਰੋਸ਼ਨਦਾਨ ਛੱਡਦੇ ਸੀ, ਉੱਪਰੋਂ ਗੋਲ। ਤੇ ਜਿਹੜੀ ਇਹਦੀ ਛੱਤ ਹੈ ਇਹ ਡਾਟਾਂ ਵਾਲੀ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਵੀ ਇਹ ਕਿੰਨੀ ਪੁਰਾਤਨ ਆ। ਤੇ ਇੱਥੇ ਆ ਕੁਛ ਆਲੇ ਬਣੇ ਹੋਏ ਨੇ ਸਮਾਨ ਰੱਖਣ ਨੂੰ, ਦੀਵੇ ਰੱਖਣ ਨੂੰ, ਹਨਾ। ਲਓ ਜੀ, ਜਿਸ ਤਰ੍ਹਾਂ ਪਹਿਲਾਂ ਪੁਰਾਣੇ ਸਮਿਆਂ 'ਚ ਹੁੰਦੇ ਸੀ।
ਬਹੁਤ ਸਾਰੇ ਨੇ ਇੱਧਰਲੀ ਵਾਲੀ ਸਾਈਡ ਵੀ ਜਿਹੜੇ ਬਣੇ ਹੋਏ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਪਹਿਲਾਂ ਇਹ Jail ਛੋਟੀ ਹੁੰਦੀ ਸੀ, ਬਾਅਦ 'ਚ ਇਹਨੂੰ ਵੱਡਾ ਕਰ ਦਿੱਤਾ ਗਿਆ ਲੋੜ ਅਨੁਸਾਰ, ਜਿਵੇਂ ਉਹਨਾਂ ਦੀ ਜ਼ਰੂਰਤ ਵੱਧ ਗਈ ਹੋਊ, ਕੈਦੀ ਵੱਧ ਗਏ ਹੋਣਗੇ ਇੱਥੇ। ਇੱਥੇ ਵੀ ਉਸੇ ਤਰ੍ਹਾਂ ਕੁਛ ਆਲੇ ਬਣੇ ਹੋਏ ਨੇ ਸਮਾਨ ਰੱਖਣ ਨੂੰ। ਹੋ ਸਕਦਾ ਹੈ ਉਸ ਸਮੇਂ ਇਹ ਕੈਦੀਆਂ ਵਾਸਤੇ ਹੋਣ, ਕੈਦੀਆਂ ਦੇ ਸਮਾਨ ਰੱਖਣ ਨੂੰ। ਆਹ ਇਹਦਾ ਗੇਟ ਸੀਗਾ, ਫਿਲਹਾਲ ਇਹਦਾ ਹੁਣ ਫਰੇਮ ਹੀ ਰਹਿ ਗਿਆ, ਵਿਚਲੀਆਂ ਜਿਹੜੇ ਇਹਦੇ ਸਰੀਏ ਨੇ ਉਹ ਨਿਕਲੇ ਹੋਏ ਨੇ। ਅਤੇ ਉਸ ਸਮੇਂ ਕੈਦੀ ਇੱਥੋਂ ਦੀ ਉਹ ਸਾਰਾ ਬਾਹਰ ਮਤਲਬ ਦੇਖਦੇ ਹੋਣਗੇ, ਕਿਉਂਕਿ ਜਦੋਂ ਉਹਨਾਂ ਨੂੰ ਕੈਦ ਕਰ ਦਿੱਤਾ ਜਾਂਦਾ ਤਾਂ ਮਤਲਬ ਜਦੋਂ ਕੁਛ ਟਾਈਮ ਹੁੰਦਾ ਹੋਊ ਜਦੋਂ ਉਹਨਾਂ ਨੂੰ ਬਾਹਰ ਕੱਢਦੇ ਹੋਣਗੇ ਇੱਥੋਂ, ਥੋੜ੍ਹਾ ਸਮਾਂ ਉਹਨਾਂ ਨੂੰ ਮਿਲਦਾ ਹੋਊਗਾ। ਜਿਵੇਂ ਬਾਹਰ ਬਣਿਆ ਹੋਇਆ ਹੈ ਨਾ, ਆਹ ਥਾਂ ਬਣੀ ਹੋਈ ਹੈ ਇੱਥੇ। ਅਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅਗਲੇ ਵਾਲੇ ਪਾਸਿਓਂ ਦੇਖਦੇ ਹਾਂ ਜਾ ਕੇ Jail. ਆਹ ਸਾਰਾ ਆਪਾਂ ਤੁਹਾਨੂੰ ਦਿਖਾਤਾ। ਅਤੇ ਜਿਵੇਂ ਅੰਦਰ ਡਾਟਾਂ ਸੀਗੀਆਂ ਲੱਗੀਆਂ ਹੋਈਆਂ, ਇੱਥੇ ਵੀ ਉਸੇ ਤਰ੍ਹਾਂ ਡਾਟਾਂ ਨੇ। ਉੱਪਰ ਤੁਸੀਂ ਛੱਤ ਆ ਜਿਹੜੀ ਦੇਖ ਸਕਦੇ ਹੋ। ਲਓ ਜੀ, ਇਹ ਸਾਰਾ ਅੰਦਰਲਾ ਪਾਸਾ ਆਪਾਂ ਦੇਖਿਆ Jail ਦਾ। ਅਤੇ ਬਾਹਰ ਆ ਗਏ ਅਤੇ ਸਾਹਮਣੇ ਵੀ ਇੱਕ ਗੇਟ ਆ ਜਿਹੜਾ ਬਣਿਆ ਹੋਇਆ, ਇਹ ਵੀ ਆਪਾਂ ਜਾ ਕੇ ਦੇਖਦੇ ਹਾਂ। ਇਹਦੇ ਉੱਪਰ ਜਿਹੜਾ ਫਿੱਕਾ ਫਿੱਕਾ ਦਿਖ ਰਿਹਾ, ਇਹਦੇ ਉੱਪਰ ਲਿਖਿਆ ਹੋਇਆ ਰਸੋਈ। ਲਓ ਜੀ, ਹੋ ਸਕਦਾ ਵੀ ਉਹ ਸਮੇਂ ਦੇ ਵਿੱਚ ਵੀ ਇੱਥੇ ਜਿਹੜੀ ਰਸੋਈ ਹੁੰਦੀ ਹੋਵੇ, ਇਸ ਤਰ੍ਹਾਂ ਦੀ ਇਹ ਬਣੀ ਹੋਈ ਹੈ। ਆਹ ਕੁਛ ਇਹਦਾ ਖੁੱਲ੍ਹਾ ਵਿਹੜਾ ਹੈ ਨਾ, ਅਤੇ ਅੱਗੇ ਵਾਲੇ ਪਾਸੇ ਕੁਛ ਜਾ ਕੇ ਆ ਐਵੇਂ ਕਮਰੇ ਆਏ ਨੇ। ਇਹ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਗੋਲ ਨੇ। ਪੁਰਾਣੇ ਸਮਿਆਂ ਦੇ ਵਿੱਚ ਦਰਵਾਜ਼ੇ ਹੁੰਦੇ ਸੀ ਸਾਰੇ ਜਿਹੜੇ ਤਾਕੀਆਂ ਐਵੇਂ ਦੀਆਂ ਹੀ ਬਣਾਉਂਦੇ ਹੁੰਦੇ ਸੀ ਇਹ ਡਿਜ਼ਾਈਨ ਦੇ ਵਿੱਚ, ਪੁਰਾਣੀਆਂ ਹਵੇਲੀਆਂ ਜਾਂ ਪੁਰਾਣੇ ਕਿਲ੍ਹੇ ਹੈ ਨਾ। ਆਹ ਕੁਛ ਕਮਰਾ ਆ ਕਿ ਇੱਥੇ ਬਣਿਆ ਹੋਇਆ, ਅਤੇ ਬਾਹਰਲੇ ਵਾਲੇ ਪਾਸੇ ਨੂੰ ਵਿੰਡੋ ਆ, ਇੱਥੋਂ ਬਾਹਰ ਆਪਾਂ ਜਿਹੜਾ ਦੇਖ ਸਕਦੇ ਹਾਂ। ਆਹ ਗੇਟ ਆ ਗਿਆ, ਇਸ ਗੇਟ ਰਾਹੀਂ ਆਪਾਂ ਇੱਥੋਂ ਐਂਟਰ ਹੋਏ ਸੀਗੇ Jail ਦੇ ਵਿੱਚ। ਆਹ ਕੰਧ ਦੇ ਨਾਲ ਇਹ ਮੇਨ ਗੇਟ ਹੈ। ਜਿਵੇਂ ਪਿੱਛੇ ਆਪਾਂ ਪੜ੍ਹਿਆ ਸੀਗਾ ਕਿ ਉਰੇ ਰਸੋਈ ਹੈ, ਅਤੇ ਇਹ ਉਹ ਸਮੇਂ ਦੇ ਵਿੱਚ ਇੱਥੇ ਰਸੋਈ ਹੁੰਦੀ ਹੋਊ, ਜਿਹੜਾ ਖਾਣਾ ਬਣਾਇਆ ਜਾਂਦਾ ਹੋਊ, ਜਿਹੜੇ ਇੱਥੇ ਸਿਪਾਹੀ ਰਹਿੰਦੇ ਹੋਣਗੇ ਜਾਂ ਕੈਦੀਆਂ ਵਾਸਤੇ ਵੀ ਖਾਣਾ ਜਿਹੜਾ ਬਣਦਾ ਹੋਊ।
ਆ ਵੀ ਇੱਕ ਇੱਥੇ ਕਮਰਾ ਜਿਹੜਾ ਬਣਿਆ ਹੋਇਆ। ਇਹ ਸਾਰੀ ਜੇਲ੍ਹ ਦੇ ਉੱਪਰ ਡਾਟਾਂ ਹੀ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਸੀ। ਲਓ ਜੀ, ਤੇ ਇਹਦੇ ਉੱਪਰ ਆਹ ਚਿਮਨੀ ਬਣਾਈ ਹੋਈ ਆ, ਦੇਖੋ ਤੁਸੀਂ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਰਸੋਈ ਸੀ ਉਹ ਸਮੇਂ ਦੇ ਵਿੱਚ। ਮੈਂ ਜ਼ੂਮ ਕਰਕੇ ਦਿਖਾਉਣਾ, ਇਹ ਚਿਮਨੀ ਹੈ, ਦੋ ਚਿਮਨੀਆਂ ਨੇ ਇੱਥੇ, ਇੱਕ ਆਹ ਚਿਮਨੀ ਆ ਗਈ ਤੇ ਉਸੇ ਤਰ੍ਹਾਂ ਦੀ ਇੱਕ ਆਹ। ਲਓ ਜੀ, ਇਹ ਸਾਰੀ ਰਸੋਈ ਸੀ ਉਹ ਸਮੇਂ ਦੇ ਵਿੱਚ। ਜਿਵੇਂ ਇਹ ਚਿਮਨੀ ਹੈ, ਐਵੇਂ ਦੀਆਂ ਚੀਜ਼ਾਂ ਤੋਂ ਪੁਰਾਣੀਆਂ ਚੀਜ਼ਾਂ ਦਾ ਅੰਦਾਜ਼ਾ ਲੱਗ ਜਾਂਦਾ ਹੁੰਦਾ ਵੀ ਉਹ ਸਮਿਆਂ ਦੇ ਵਿੱਚ ਇੱਥੇ ਕੀ ਸੀ। ਤੇ ਚੱਲਦੇ ਹਾਂ ਇੱਥੋਂ ਆਪਾਂ ਜਿਹੜਾ ਜੇਲ੍ਹ ਦਾ ਅਗਲਾ ਭਾਗ ਦੇਖਦੇ ਹਾਂ। ਇਹ ਕਾਫੀ ਵੱਡੀ ਜੇਲ੍ਹ ਹੈ, ਇਹਦੀ ਚਾਰ ਦੀਵਾਰੀ ਕਾਫੀ ਵੱਡੀ ਹੈ ਜੇਲ੍ਹ ਦੀ। Bassi Pathana ਸ਼ਹਿਰ ਦੇ ਵਿੱਚ ਆ ਕੇ ਆ ਬਿਲਕੁਲ ਜੇਲ੍ਹ। ਤੇ ਆਹ ਵਾਲਾ ਪਾਸਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ। ਲਓ ਜੀ, ਆਹ ਸਾਰੀ ਆਪਾਂ ਇੱਥੋਂ ਦਿਖਾਈ ਆ ਤੁਹਾਨੂੰ ਜੇਲ੍ਹ, ਤੇ ਇੱਥੋਂ ਆਪਾਂ ਹੁਣ ਅੱਗੇ ਨੂੰ ਚੱਲਦੇ ਹਾਂ। ਇੱਧਰ ਵੀ ਸਾਹਮਣੇ ਕੁਛ ਜਿਹੜੇ ਕਮਰੇ ਬਣੇ ਹੋਏ ਨੇ, ਇਹ ਆਪਾਂ ਜਾ ਕੇ ਦੇਖਦੇ ਹਾਂ। ਇਹ ਇਮਾਰਤ ਆ ਜਿਹੜੀ ਹਲੇ ਵੀ ਦੇਖ ਲਓ ਤੁਸੀਂ ਵੀ ਉਹ ਸਮੇਂ ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ, ਬਿਲਕੁਲ ਮਤਲਬ ਠੀਕ ਪਈ ਆ। ਥੋੜ੍ਹੀ ਥੋੜ੍ਹੀ ਇਹਦੀ ਰੈਨੋਵੇਸ਼ਨ ਵੀ ਜਿਹੜੀ ਕੀਤੀ ਆ। ਆਹ ਦੇਖ ਸਕਦੇ ਹੋ, ਆਹ ਉੱਪਰ ਜਿਹੜੀ ਰੈਨੋਵੇਸ਼ਨ ਹੋਈ ਹੋਈ ਹੈ ਇਹਦੀ, ਆਹ ਉੱਪਰ, ਤੇ ਆਹ ਬਿਲਕੁਲ ਪੁਰਾਤਨ ਹੈ। ਆਹ ਪੁਰਾਤਨ ਇੱਟਾਂ ਨੇ ਸਾਰੀਆਂ, ਇੱਥੋਂ ਪਤਾ ਲੱਗਦਾ ਜਿੱਥੋਂ ਜਿੱਥੋਂ ਰੈਨੋਵੇਸ਼ਨ ਦੀ ਲੋੜ ਸੀ ਉੱਥੇ ਉੱਥੇ ਰੈਨੋਵੇਸ਼ਨ ਇਹਦੀ ਕਰ ਦਿੱਤੀ ਗਈ ਆ। ਤੇ ਇੱਥੇ ਚੱਲਦੇ ਹਾਂ, ਇੱਧਰ ਵੀ ਸਾਹਮਣੇ ਕੁਛ ਇਹ ਕਮਰੇ ਨੇ, ਇਹ ਆਪਾਂ ਜਾ ਕੇ ਦੇਖਦੇ ਹਾਂ। ਇਸ ਤਰ੍ਹਾਂ ਦਾ ਇਹਦਾ ਗੇਟ ਆ, ਉਸੇ ਤਰ੍ਹਾਂ ਦਾ ਗੇਟ ਗੋਲ ਆਕਾਰ ਦਾ। ਲਓ ਜੀ, ਸਾਹਮਣੇ ਵੀ ਜਿਹੜੇ ਦਰਵਾਜ਼ੇ ਨੇ ਸਾਰੇ ਉੱਪਰੋਂ ਗੋਲ ਨੇ, ਇਹ ਆਪਾਂ ਜਾ ਕੇ ਦੇਖਦੇ ਹਾਂ। ਹੋ ਸਕਦਾ ਇਹ ਵੀ ਜੇਲ੍ਹ ਦਾ ਹੀ ਦੂਸਰਾ ਪਾਸਾ ਹੋਵੇ, ਇੱਥੇ ਵੀ ਕੈਦੀਆਂ ਨੂੰ ਜਿਹੜਾ ਰੱਖਿਆ ਜਾਂਦਾ ਹੋਵੇ। ਲਓ ਜੀ, ਇਸ ਤਰ੍ਹਾਂ ਦੇ ਇੱਥੇ ਇਹ ਕਮਰੇ ਜਿਹੜੇ ਬਣੇ ਹੋਏ ਨੇ, ਜਿਵੇਂ ਆਪਾਂ ਪਹਿਲਾਂ ਪਿੱਛੇ ਦੇਖੇ ਸੀਗੇ। ਆਹ ਤੁਸੀਂ ਦੇਖ ਸਕਦੇ ਹੋ, ਆ ਇੱਥੇ ਨਾ ਥੋੜ੍ਹੀਆਂ ਥੋੜ੍ਹੀਆਂ ਗਲੀਆਂ ਨੇ, ਹੋ ਸਕਦਾ ਇੱਥੇ ਵੀ ਪਹਿਲਾਂ ਸਰੀਏ ਜਿਹੜੇ ਲੱਗੇ ਹੋਣ, ਜਿਵੇਂ ਆਪਾਂ ਉਹ ਦੇਖੇ ਸੀਗੇ ਜਿਵੇਂ ਜੇਲ੍ਹਾਂ ਦੇ ਵਿੱਚ ਹੁੰਦੇ ਨੇ। ਤੇ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਇਹ ਵੀ ਜੇਲ੍ਹ ਹੀ ਹੁੰਦੀ ਸੀ, ਇੱਥੇ ਵੀ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਜਿਹੜਾ ਆਹ ਪਾਸਾ ਨਾ, ਇਹ ਮਤਲਬ ਆਮ ਕਮਰੇ ਨਹੀਂ ਹੁੰਦੇ ਸੀ, ਇੱਥੇ ਵੀ ਕੈਦੀਆਂ ਨੂੰ ਕੈਦ ਕੀਤਾ ਜਾਂਦਾ ਸੀ।
ਇੱਥੇ ਨਿਸ਼ਾਨ ਵੀ ਨੇ ਜਿਹੜੇ ਦੇਖ ਸਕਦੇ ਹੋ ਤੁਸੀਂ ਕੁਛ। ਇੱਥੇ ਵੀ ਸਰੀਏ ਲੱਗੇ ਹੋਣਗੇ ਆਹ ਵਾਲੀ ਸਾਈਡ। ਤੇ ਇਹਦੇ ਅੰਦਰ ਚੱਲਦੇ ਹਾਂ, ਅੰਦਰੋਂ ਦੇਖਦੇ ਹਾਂ ਆਪਾਂ। ਲਓ ਜੀ, ਆਹ ਸਾਰਾ ਅੰਦਰਲਾ ਪਾਸਾ ਆ ਗਿਆ ਤੇ ਇੱਥੇ ਵੀ ਉਸੇ ਤਰ੍ਹਾਂ ਰੋਸ਼ਨਦਾਨ ਜਿਹੜੇ ਛੱਡੇ ਹੋਏ ਨੇ। ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ, ਜਿਵੇਂ ਜੇਲ੍ਹਾਂ ਦੇ ਦੋ ਤਿੰਨ ਭਾਗ ਹੁੰਦੇ ਨੇ, ਜਿਵੇਂ ਪਹਿਲੇ ਦਰਜੇ ਦੇ, ਦੂਜੇ ਦਰਜੇ ਦੇ ਕੈਦੀ, ਹੈ ਨਾ, ਮੇਰੇ ਖਿਆਲ 'ਚ ਕੁਛ ਇਸ ਤਰ੍ਹਾਂ ਹੁੰਦਾ। ਤੇ ਉਹ ਸਮਿਆਂ ਦੇ ਵਿੱਚ ਵੀ ਐਵੇਂ ਹੀ ਹੁੰਦਾ ਹੋਊ। ਜਿਵੇਂ ਆਪਾਂ ਉੱਧਰਲੀ ਦੂਸਰੀ ਜੇਲ੍ਹ ਦੇਖੀ ਸੀ, ਇੱਧਰੋਂ ਆਇਆ ਨਾ ਆਪਾਂ ਹੁਣ, ਤੇ ਉਹ ਅਲੱਗ ਸੀਗੀ, ਆਹ ਅਲੱਗ ਸੀਗੀ। ਤੇ ਇੱਥੋਂ ਆਪਾਂ ਬਾਹਰ ਚੱਲਦੇ ਹਾਂ, ਅੱਗਿਓਂ ਵੀ ਕਾਫੀ ਇਹ ਵੱਡੀ ਆ ਜੇਲ੍ਹ, ਇਹ ਸਾਰੀ ਆਪਾਂ ਜਾ ਕੇ ਦੇਖਦੇ ਹਾਂ। ਤੇ ਇੱਥੇ ਨਾ ਇੱਕ ਆਹ ਰੁੱਖ ਆ, ਕਾਫੀ ਵੱਡਾ ਰੁੱਖ ਆ ਇਹ, ਦੇਖ ਸਕਦੇ ਹੋ ਤੁਸੀਂ। ਹੁਣ ਤਾਂ ਇਹਦੀਆਂ ਮਤਲਬ ਇਹ ਜੜ੍ਹਾਂ ਜਿਹੜੀਆਂ ਪੱਟੀਆਂ ਗਈਆਂ। ਬੋਹੜ ਦਾ ਦਰਖਤ ਹੈ ਮੇਰੇ ਖਿਆਲ 'ਚ ਇਹ, ਬਹੁਤ ਵੱਡਾ ਇਹ, ਤੁਸੀਂ ਦੇਖ ਸਕਦੇ ਹੋ। ਦੂਰ ਤੱਕ ਟਾਹਣੀਆਂ ਜਾਂਦੀਆਂ ਨੇ ਇਹਦੀਆਂ। ਲਓ ਜੀ, ਬਹੁਤ ਮੋਟਾ ਦਰਖਤ ਹੈ, ਚੌੜਾ। ਤੇ ਚੱਲਦੇ ਹਾਂ ਇੱਥੋਂ ਆਪਾਂ ਅੱਗੇ ਹੁਣ ਜਾ ਕੇ ਜਿਹੜੀ ਜੇਲ੍ਹ ਦੇਖਦੇ ਹਾਂ। ਆਹ ਪਾਸਾ ਆਪਾਂ ਜੇਲ੍ਹ ਦਾ ਦੇਖ ਲਿਆ ਤੇ ਇੱਥੇ ਜੇਲ੍ਹ ਦੇ ਅੰਦਰ ਇੱਕ ਖੂਹ ਹੈ। ਲਓ ਜੀ, ਕਾਫੀ ਵੱਡਾ ਖੂਹ ਹੈ ਇਹ, ਕਾਫੀ ਡੂੰਘਾ ਖੂਹ ਹੈ। ਹੋ ਸਕਦਾ ਹੈ ਇਹ ਖੂਹ ਵੀ ਉਸ ਸਮੇਂ ਦਾ ਹੀ ਹੋਵੇ, ਪੁਰਾਤਨ ਸਮੇਂ ਦਾ ਹੀ, ਜਦੋਂ ਦੀ ਇਹ ਜੇਲ੍ਹ ਸੀ, ਪਾਣੀ ਦੇ ਲਈ ਵਰਤਿਆ ਜਾਂਦਾ ਹੋਵੇ। ਲਓ ਜੀ, ਕਾਫੀ ਚੌੜਾ ਖੂਹ ਹੈ, ਕਾਫੀ ਵੱਡਾ ਖੂਹ ਹੈ। ਤੇ ਹੁਣ ਆਪਾਂ ਜੇਲ੍ਹ ਦਾ ਇੱਧਰਲਾ ਪਾਸਾ ਦੇਖਾਂਗੇ ਜਾ ਕੇ। ਤੇ ਇੱਥੇ ਜੇਲ੍ਹ ਦੇ ਅੰਦਰ ਇਹ ਸਕੂਲ ਵੀ ਹੈ ਜਿਹੜਾ ਬਣਿਆ ਹੋਇਆ, ਉਹ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। ਤੇ ਉਹ ਜਿਹੜੀ ਸਾਹਮਣੇ ਦੇਖ ਰਹੇ ਹੋ ਨਾ ਤੁਸੀਂ ਇਮਾਰਤ, ਇਹ ਵੀ ਜੇਲ੍ਹ ਦੀ ਓ ਹੈ। ਮੈਂ ਜ਼ੂਮ ਕਰਕੇ ਦਿਖਾਉਣਾ। ਇਹ ਮੈਨੂੰ ਲੱਗਦਾ ਉਸ ਸਮੇਂ ਸਿਪਾਹੀ ਬਹਿੰਦੇ ਹੋਣਗੇ ਇੱਥੇ। ਦੇਖੋ ਤੁਸੀਂ, ਬਹੁਤ ਉੱਚੀ ਆ ਇਹ ਬਣੀ ਹੋਈ, ਆਲੇ ਦੁਆਲੇ ਨਿਗਾਹ ਰੱਖਣ ਦੇ ਲਈ। ਅੱਗੇ ਚੱਲਦੇ ਹਾਂ, ਅੱਗਿਓਂ ਸਾਰੀ ਆਪਾਂ ਇਹ ਜੇਲ੍ਹ ਜਿਹੜੀ ਦੇਖਦੇ ਹਾਂ। ਤੇ ਇੱਧਰਲੀ ਸਾਈਡ ਇੱਥੇ ਜਿਹੜਾ ਸਕੂਲ ਬਣਿਆ ਹੋਇਆ, ਸਰਕਾਰੀ ਐਲੀਮੈਂਟਰੀ ਸਕੂਲ, ਇਹ ਸਰਕਾਰੀ ਸਕੂਲ ਹੈ, ਅੰਦਰ ਇਹ ਹੈ ਜੇਲ੍ਹ ਦੇ। ਤੇ ਚੱਲਦੇ ਹਾਂ ਅੱਗਿਓਂ ਆਪਾਂ ਜੇਲ੍ਹ ਦੇਖਦੇ ਹਾਂ ਜਾ ਕੇ। ਆ ਸਾਹਮਣੇ ਜੇਲ੍ਹ ਦੀ ਸਾਰੀ ਇਹ ਕੰਧ ਆ ਗਈ। ਇਹ ਆਪਾਂ ਜਿੱਥੋਂ ਐਂਟਰੀ ਕੀਤੀ ਸੀ ਉਹ ਕੰਧ ਹੈ। ਇਹ ਕੰਧ ਵੀ ਬਿਲਕੁਲ ਪੁਰਾਤਨ ਹੈ, ਸਰਹੰਦੀ ਇੱਟਾਂ ਦੀ ਜਿਹੜੀ ਬਣੀ ਹੋਈ ਹੈ, ਬਰੀਕ ਇੱਟਾਂ ਦੀ ਜਿਹੜੀ ਬਣੀ ਹੋਈ ਹੈ। ਹਾਲੇ ਤੱਕ ਵੀ ਤੁਸੀਂ ਦੇਖ ਲਓ ਵੀ ਇਹ ਕੰਧ ਦੀ ਮਜ਼ਬੂਤੀ ਕਿੰਨੀ ਹੈ, ਹਾਲੇ ਤੱਕ ਵੀ ਇਹ ਖੜ੍ਹੀ ਹੈ। ਲਓ ਜੀ, ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਸੀ ਉਹ ਇਸ ਤਰ੍ਹਾਂ ਹੀ ਬਣਦੀਆਂ ਹੁੰਦੀਆਂ ਸੀਗੀਆਂ, ਉਹਨਾਂ ਦੀ ਮਜ਼ਬੂਤੀ ਬਹੁਤ ਹੁੰਦੀ ਸੀ। ਤੇ ਇੱਕ ਇਮਾਰਤ ਆਹ ਵਾਲੀ ਸਾਈਡ ਵੀ ਆ, ਇਹ ਵੀ ਆਪਾਂ ਜਾ ਕੇ ਦੇਖਦੇ ਹਾਂ। ਇਹ ਵੀ ਇਸ ਤਰ੍ਹਾਂ ਲੱਗਦਾ ਜਿਵੇਂ ਦਰਵਾਜ਼ਾ ਹੁੰਦਾ। ਉੱਪਰ ਵੀ ਇਹਦੇ ਦੇਖ ਸਕਦੇ ਹੋ ਤੁਸੀਂ ਕਮਰੇ ਜਿਹੜੇ ਬਣੇ ਹੋਏ ਨੇ। ਲਓ ਜੀ, ਬਾਹਰੋਂ ਇਸ ਤਰ੍ਹਾਂ ਦੀ ਲੁੱਕ ਹੈ ਇਹਦੀ। ਇਹਦੇ ਉੱਪਰ ਵੀ ਕਾਫੀ ਸਾਰੇ ਕਮਰੇ ਨੇ, ਪਰ ਮੇਰੇ ਖਿਆਲ 'ਚ ਇਹਦੇ ਉੱਪਰ ਜਾਣ ਵਾਲਾ ਰਸਤਾ ਜਿਹੜਾ ਉਹ ਬੰਦ ਆ। ਆਹ ਇੱਥੋਂ ਇੱਕ ਥੱਲੇ ਨੂੰ ਰਸਤਾ ਜਾਂਦਾ ਪੌੜੀਆਂ ਉਤਰ ਕੇ, ਇਹਦੇ ਮੇਰੇ ਖਿਆਲ 'ਚ ਥੱਲੇ ਬੇਸਮੈਂਟ ਬਣੀ ਹੋਈ ਹੋਊਗੀ। ਆਹ ਰਸਤਾ ਜਿਹੜਾ ਉੱਪਰ ਜਾਂਦਾ, ਇਹ ਪੌੜੀਆਂ ਨੇ। ਫਿਲਹਾਲ ਆਪਾਂ ਇਹਦੇ ਅੰਦਰ ਨਹੀਂ ਜਾਵਾਂਗੇ ਕਿਉਂਕਿ ਇਹ ਪੁਰਾਣੀ ਇਮਾਰਤ ਹੈ, ਪੁਰਾਣੀ ਇਮਾਰਤ ਦੇ ਉੱਪਰ ਜਾਣਾ ਸਹੀ ਨਹੀਂ ਹੁੰਦਾ। ਤੇ ਉੱਪਰ ਇਹਦੇ ਕਮਰੇ ਜਿਹੜੇ ਬਣੇ ਹੋਏ ਨੇ ਦੇਖ ਸਕਦੇ ਹੋ ਤੁਸੀਂ। ਤੇ ਉਸੇ ਤਰ੍ਹਾਂ ਇੱਥੇ ਵੀ ਇੱਕ ਕਮਰਾ ਹੈ। ਹੋ ਸਕਦਾ ਇੱਥੇ ਉਹ ਸਮਿਆਂ ਦੇ ਵਿੱਚ ਸਿਪਾਹੀ ਬਹਿੰਦੇ ਹੋਣ, ਕਿਉਂਕਿ ਜਿਵੇਂ ਇੱਥੋਂ ਆਪਾਂ ਐਂਟਰੀ ਕੀਤੀ ਹੈ ਨਾ ਆਹ ਸਾਈਡ ਤੋਂ, ਤੇ ਹੋ ਸਕਦਾ ਵੀ ਇੱਥੇ ਸਿਪਾਹੀ ਬਹਿੰਦੇ ਹੋਣ, ਅੱਗੇ ਪੁੱਛ ਗਿੱਛ ਕੇ ਫੇਰ ਅੰਦਰ ਜਾਣ ਦਿੰਦੇ ਹੋਣ। ਤੇ ਇਸ ਤਰ੍ਹਾਂ ਦੀਆਂ ਇੱਥੇ ਪੌੜੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸਾਰਾ ਉੱਪਰਲਾ ਆ ਗਿਆ। ਇੱਥੇ ਮਤਲਬ ਉਹਨਾਂ ਦੇ ਮੁਲਾਜ਼ਮ ਵੀ ਰਹਿੰਦੇ ਹੋਣਗੇ, ਜਿਵੇਂ ਜਿਹੜੇ ਮੁਗਲਾਂ ਦੇ ਹੋਣਗੇ ਸਿਪਾਹੀ ਹੋਣਗੇ ਜਾਂ ਸੂਬੇਦਾਰ ਹੋਣਗੇ ਉਹਨਾਂ ਦੇ ਵੱਡੇ ਅਹੁਦੇ ਵਾਲੇ, ਉਹ ਸਾਰੇ ਵੀ ਇੱਥੇ ਰਹਿੰਦੇ ਹੋਣਗੇ। ਹੋ ਸਕਦਾ ਇਹ ਰਿਹਾਇਸ਼ ਵਾਲਾ ਹੋਵੇ, ਕਿਉਂਕਿ ਕਾਫੀ ਸਾਰੇ ਇੱਥੇ ਕਮਰੇ ਜਿਹੜੇ ਬਣੇ ਹੋਏ ਨੇ। ਲਓ ਜੀ, ਇਹ ਸਾਰੀ Jail ਹੈ। ਤੇ ਆਹ ਇੱਧਰ ਆਪਾਂ ਸਕੂਲ ਤੁਹਾਨੂੰ ਦਿਖਾਈ ਦਿੱਤਾ, ਇੱਥੇ ਐਲੀਮੈਂਟਰੀ ਸਕੂਲ ਹੈ। ਆਹ ਬਾਹਰੋਂ ਐਵੇਂ ਦੀ ਦਿੱਖ ਇਹਦੀ ਕੁਛ, ਕਾਫੀ ਉੱਚਾ ਇਹ ਵੀ ਬਣਿਆ ਹੋਇਆ, ਬਿਲਕੁਲ ਪੁਰਾਤਨ ਹੈ। ਪੁਰਾਣੀਆਂ ਇੱਟਾਂ ਨੇ ਜਿਹੜੇ ਇਹਦੇ ਤੇ ਵੀ ਲੱਗੀਆਂ ਹੋਈਆਂ, ਦੇਖ ਸਕਦੇ ਹੋ। ਮੈਂ ਬਿਲਕੁਲ ਜ਼ੂਮ ਕਰਕੇ ਦਿਖਾਇਆ, ਬਿਲਕੁਲ ਬਰੀਕ ਇੱਟਾਂ ਦਾ ਇਹ ਬਣਿਆ ਹੋਇਆ। ਇੱਧਰੋਂ ਆਪਾਂ ਸਾਰੀ Jail ਜਿਹੜੀ ਦੇਖ ਲਈ, ਤੇ ਆਹ Jail ਦੇ ਜਿਹੜੇ ਆਪਾਂ ਕਮਰੇ ਅੰਦਰ ਗਏ ਸੀਗੇ, ਉਹ ਇਮਾਰਤ ਆ ਜਿਹੜੀ ਬਣੀ ਹੋਈ, ਇਹ ਵੀ ਉਸੇ ਤਰ੍ਹਾਂ ਬਰੀਕ ਇੱਟਾਂ ਦੀ ਹੈ, ਬਿਲਕੁਲ ਪੁਰਾਤਨ ਇਹਦੀ ਦਿੱਖ ਹੈ। ਤੇ ਆਹ ਨਾ ਰੋਸ਼ਨਦਾਨ ਨੇ ਜਿਹੜੇ ਆਪਾਂ ਅੰਦਰੋਂ ਤੁਹਾਨੂੰ ਦਿਖਾ ਰਹੇ ਸੀਗੇ, ਆਹ ਇਸ ਤਰ੍ਹਾਂ ਦੇ ਨੇ ਬਾਹਰੋਂ ਰੋਸ਼ਨਦਾਨ, ਇਹਨਾਂ ਤੇ ਜਾਲੀਆਂ ਲੱਗੀਆਂ ਹੋਈਆਂ ਨੇ। ਇਹ ਸਾਰੇ ਰੋਸ਼ਨਦਾਨ ਨੇ ਇੱਥੇ। ਤੇ ਆਹ ਜਿਹੜੀ ਬਾਹਰਲੀ ਦੀਵਾਰ ਆ ਗਈ, ਇਹ ਕਾਫੀ ਚੌੜੀ ਦੀਵਾਰ ਹੈ। ਪੁਰਾਣੇ ਸਮਿਆਂ 'ਚ ਇਸ ਤਰ੍ਹਾਂ ਹੀ ਹੁੰਦਾ ਸੀਗਾ, ਜਿਹੜੇ ਕਿਲ੍ਹੇ ਹੁੰਦੇ ਸੀਗੇ ਜਾਂ ਕੋਈ ਜੇਲ੍ਹਾਂ ਹੁੰਦੀਆਂ ਸੀ ਰਾਜਿਆਂ ਦੀਆਂ ਬਣਾਈਆਂ ਹੋਈਆਂ ਮੁਗਲਾਂ ਸਮੇਂ, ਉਹਨਾਂ ਦੀਆਂ ਜਿਹੜੀਆਂ ਬਾਹਰਲੀਆਂ ਚਾਰ ਦੀਵਾਰੀ ਸੀ, ਕੰਧਾਂ ਸੀਗੀਆਂ, ਉਹ ਬਹੁਤ ਚੌੜੀਆਂ ਚੌੜੀਆਂ ਹੁੰਦੀਆਂ ਸੀ, ਤਾਂ ਕਿ ਕਿਉਂ ਉਹ ਸਮਿਆਂ ਦੇ ਵਿੱਚ ਹਮਲੇ ਬਹੁਤ ਹੁੰਦੇ ਸੀ, ਕਿ ਕੋਈ ਹਮਲਾ ਨਾ ਹੋ ਸਕੇ, ਉਹਨਾਂ ਦੀ ਪ੍ਰੋਟੈਕਸ਼ਨ ਰਹਿ ਸਕੇ। ਆਪਾਂ ਉਹ ਘੁੰਮ ਕੇ ਮੇਨ ਦਰਵਾਜ਼ੇ 'ਤੇ ਆ ਗਏ, ਇੱਥੋਂ ਹੀ ਆਪਾਂ ਐਂਟਰ ਹੋਏ ਸੀਗੇ Jail ਦੇ ਵਿੱਚ।
ਆਹ ਇਹਦਾ ਦਰਵਾਜ਼ਾ, ਇਸ ਤਰ੍ਹਾਂ ਦਾ ਦਰਵਾਜ਼ੇ ਰਾਹੀਂ ਆਪਾਂ ਅੰਦਰ ਆਏ ਸੀ। ਇਹ ਬਿਲਕੁਲ ਬੱਸੀ ਸ਼ਹਿਰ ਦੇ ਵਿੱਚ ਆ ਕੇ ਆ, Bassi Pathana ਸ਼ਹਿਰ ਦੇ ਆਲੇ ਦੁਆਲੇ ਮਾਰਕੀਟ ਹੈ। ਆਹ ਪਾਰਕਿੰਗ ਬਣੀ ਹੋਈ ਹੈ, ਇੱਥੇ ਗੱਡੀਆਂ ਲਾ ਸਕਦੇ ਹੋ, ਮੋਟਰਸਾਈਕਲ ਲਾ ਸਕਦੇ ਹੋ, ਪਾਰਕਿੰਗ ਦਾ ਪ੍ਰਬੰਧ ਆ। ਆਹ ਸਾਰੀ ਦੀਵਾਰ ਆ ਗਈ ਬਾਹਰੋਂ। ਆਪਾਂ ਜੇਲ੍ਹ ਦੇ ਬਾਹਰ ਆ ਗਏ, ਤੁਹਾਨੂੰ ਬਾਹਰੋਂ ਜੇਲ੍ਹ ਦਿਖਾਉਣੇ ਆ। ਤੇ ਬਾਹਰੋਂ ਜੇਲ੍ਹ ਕੁਛ ਇਸ ਤਰ੍ਹਾਂ ਦੀ ਹੈ। ਆਹ ਇੱਥੇ ਜਿਵੇਂ ਕਿਲ੍ਹਿਆਂ ਦੇ ਆਲੇ ਦੁਆਲੇ ਚੌਂਕੀਆਂ ਨਹੀਂ ਬਣੀਆਂ ਹੁੰਦੀਆਂ, ਤੇ ਉਸ ਤਰ੍ਹਾਂ ਇਹ ਬਣਿਆ ਹੋਇਆ। ਉਹ ਸਮਿਆਂ ਦੇ ਵਿੱਚ ਹੋ ਸਕਦਾ ਇੱਥੇ ਕੈਦੀ ਨਿਗਰਾਨੀ ਲਈ ਬੈਠਦੇ ਹੋਣ। ਆ ਇੱਧਰ ਨੂੰ ਟਾਕੀ ਵੀ ਜਿਹੜੀ ਕੱਢੀ ਗਈ ਹੈ, ਦੇਖੋ ਤੁਸੀਂ, ਕਾਫੀ ਉੱਚਾ ਇਹ ਬਣਿਆ ਹੋਇਆ। ਇਹ ਕਿਲ੍ਹੇ ਦੇ ਹੁਣ ਆਪਾਂ ਬਾਹਰ ਆ ਗਏ ਤੇ ਆ ਸਾਰਾ ਬਾਹਰਲਾ ਪਾਸਾ ਕਿਲ੍ਹੇ ਦਾ, ਇਹ ਵੀ ਬਿਲਕੁਲ ਪੁਰਾਤਨ ਹੈ, ਹੁਣ ਵੀ ਉਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਰੀਕ ਇੱਟਾਂ ਦਾ ਜਿਹੜਾ ਬਣਿਆ ਹੋਇਆ ਆ। ਨਾਲ ਨਾਲ ਸਾਰੀ ਇਹ ਕਿਲ੍ਹੇ ਦੀ ਕੰਧ ਆ। ਕਿਲ੍ਹਾ ਵੀ ਕਹਿ ਸਕਦੇ ਹਾਂ, ਜੇਲ੍ਹ ਵੀ ਕਹਿ ਸਕਦੇ ਹਾਂ। ਲਓ ਜੀ, ਵੈਸੇ ਇਹਨੂੰ ਮਤਲਬ ਕਾਗਜ਼ਾਂ ਦੇ ਵਿੱਚ ਜੇਲ੍ਹ ਲਿਖਿਆ ਜਾਂਦਾ ਇਹਦਾ ਨਾਮ। ਪੁਰਾਣੇ ਸਮਿਆਂ 'ਚ ਜਿੱਥੇ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਹੁੰਦੇ ਸੀਗੇ, ਉੱਥੇ ਅੰਦਰ ਇਹ ਉਹ ਜੇਲ੍ਹਾਂ ਜਿਹੜੀਆਂ ਬਣਾ ਲੈਂਦੇ ਸੀਗੇ। ਲਓ ਜੀ, ਆਹ ਸਾਰੀ ਪੁਰਾਤਨ ਜਿਹੜੀ ਕੰਧ ਹੈ ਬਾਹਰਲੀ, ਤੁਸੀਂ ਦੇਖ ਸਕਦੇ ਹੋ, ਇਹ ਕਾਫੀ ਦੂਰ ਤੱਕ ਜਾਂਦੀ ਹੈ ਕਿਉਂਕਿ ਜੇਲ੍ਹ ਕਾਫੀ ਵੱਡੀ ਹੈ ਨਾ ਇਹ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਬਾਹਰਲਾ ਭਾਗ ਸਾਰਾ ਕਿਲ੍ਹੇ ਦਾ। ਆਪਾਂ ਕੰਧ ਨਾਲ ਤੁਰਦੇ ਤੁਰਦੇ ਕਾਫੀ ਦੂਰ ਤੱਕ ਆ ਗਏ। ਕਾਫੀ ਲੰਬੀ ਕੰਧ ਹੈ ਇਹ, ਕਾਫੀ ਵੱਡੀ ਇਹ ਜੇਲ੍ਹ ਹੈ। ਤੇ ਆਹ ਸਾਹਮਣੇ ਜਿਹੜਾ ਆਪਾਂ ਤੁਹਾਨੂੰ ਕਿਲ੍ਹੇ ਦੇ ਅੰਦਰੋਂ ਦਿਖਾਇਆ ਸੀਗਾ, ਜਿਸ ਤਰ੍ਹਾਂ ਦੀ ਪਿੱਛੇ ਚੌਂਕੀ ਤੁਹਾਨੂੰ ਦਿਖਾਈ ਹੈ ਬਣੀ ਹੋਈ, ਇੱਥੇ ਵੀ ਉਸ ਤਰ੍ਹਾਂ ਦੀ ਉਹ ਜਿਹੜੀ ਬਣੀ ਹੋਈ ਹੈ, ਦੇਖ ਸਕਦੇ ਹੋ। ਇਹਦੀ ਆਈ ਜਿਹੜੀ ਸ਼ੇਪ ਹੈ, ਜਿਹੜਾ ਆਕਾਰ ਹੈ, ਬਿਲਕੁਲ ਉਹਦੇ ਵਾਂਗ ਆ ਗੋਲ। ਇੱਥੇ ਤੱਕ ਇਹ ਜੇਲ੍ਹ ਹੈ ਜਿਹੜੀ, ਕਾਫੀ ਉੱਚਾ ਬਣਿਆ ਹੋਇਆ ਜਿਹੜਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਦੇ ਜੇਲ੍ਹ ਦੇ ਆਲੇ ਦੁਆਲੇ ਚਾਰ ਬਣੇ ਹੋਣਗੇ, ਜਿਵੇਂ ਇੱਥੇ ਇੱਕ ਆਹ ਖੂੰਜੇ, ਇੱਕ ਤੁਹਾਨੂੰ ਆਪਾਂ ਫਰੰਟ ਤੇ ਦਿਖਾਇਆ ਸੀਗਾ, ਤੇ ਉਸੇ ਤਰ੍ਹਾਂ ਦੋ ਦੂਸਰੀ ਸਾਈਡ ਬਣੇ ਹੋਣਗੇ। ਇੱਥੋਂ ਵੀ ਥੋੜ੍ਹਾ ਜਿਹਾ ਭਾਗ ਵੀ ਇਹਦਾ ਰੈਨੋਵੇਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਥੇ ਜਿਹੜਾ ਇਹਦੇ 'ਚ ਆ ਚੂਨਾ ਭਰਿਆ ਹੋਇਆ ਵਿੱਚ, ਹਨਾ। ਲਓ ਜੀ, ਜਿੱਥੋਂ ਜਿੱਥੋਂ ਇਹਨੂੰ ਰੈਨੋਵੇਟ ਕਰਨ ਦੀ ਜ਼ਰੂਰਤ ਸੀ, ਉੱਥੋਂ ਉੱਥੋਂ ਇਹਨੂੰ ਰੈਨੋਵੇਟ ਕਰਤਾ। ਇੱਥੇ Bassi Pathana jail ਦੇ ਕੋਲੇ ਹੈ ਨਾ, ਬਿਲਕੁਲ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ। ਤੇ ਆਹ ਸਾਰਾ ਆਲੇ ਦੁਆਲੇ ਬਾਜ਼ਾਰ ਹੈ, ਬਾਜ਼ਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ ਬਿਲਕੁਲ ਜੇਲ੍ਹ ਦੇ ਨੇੜੇ। ਤੇ ਇੱਥੇ ਇਤਿਹਾਸ ਵੀ ਜਿਹੜਾ ਲਿਖਿਆ ਹੋਇਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ, ਵੀ ਕਿਸ ਤਰ੍ਹਾਂ ਗੁਰੂ ਸਾਹਿਬ ਨੂੰ ਇੱਥੇ ਜਿਹੜਾ ਕੈਦ ਕੀਤਾ ਗਿਆ ਸੀ, ਉਹ ਆਪਾਂ ਸਾਰਾ ਤੁਹਾਨੂੰ ਇਤਿਹਾਸ ਦੱਸਦੇ ਹਾਂ।
ਇਸ ਬੋਰਡ 'ਤੇ ਸਾਰਾ ਇਤਿਹਾਸ ਜਿਹੜਾ ਲਿਖਿਆ ਹੋਇਆ। ਇਸ ਬੋਰਡ 'ਤੇ ਲਿਖ ਕੇ ਦੱਸਿਆ ਗਿਆ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣਨ ਉਪਰੰਤ ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ 1675 ਈਸਵੀ ਨੂੰ ਦਿੱਲੀ ਤਖਤ ਦੇ ਬਾਦਸ਼ਾਹ ਔਰੰਗਜ਼ੇਬ ਨਾਲ ਮੁਲਾਕਾਤ ਕਰਨ ਲਈ ਰਵਾਨਾ ਹੋਏ, ਤਾਂ ਰਸਤੇ ਵਿੱਚ ਰੋਪੜ ਪੁਲਿਸ ਚੌਂਕੀ ਦੇ ਦਰੋਗੇ ਨੂਰ ਮੁਹੰਮਦ ਖਾਂ ਮਿਰਜ਼ਾ ਨੇ ਪਿੰਡ ਮਲਕਪੁਰ ਰੰਗੜਾ ਦੇ ਰੰਗੜਾ ਵੱਲੋਂ ਕੀਤੀ ਮੁਖਬਰੀ ਦੇ ਆਧਾਰ 'ਤੇ ਗੁਰੂ ਸਾਹਿਬ ਅਤੇ ਗੁਰੂ ਸਾਹਿਬ ਦੇ ਸਾਥੀਆਂ ਨੂੰ ਉੱਥੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਗੁਰੂ ਸਾਹਿਬ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰਨ ਤੋਂ ਬਾਅਦ 'ਚੋਂ ਹਾਕਮ ਅਬਦੁਲ ਅਜੀਜ਼ ਦਿਲਾਵਰ ਖਾਂ ਅੱਗੇ ਪੇਸ਼ ਕਰ ਦਿੱਤਾ ਗਿਆ ਅਤੇ ਉਸੇ ਵੇਲੇ ਗੁਰੂ ਤੇਗ ਬਹਾਦਰ ਜੀ ਨੂੰ ਸਾਥੀਆਂ ਸਮੇਤ Bassi Pathana ਦੇ ਇੱਕ ਕੈਦਖਾਨੇ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਬੰਦ ਕਰਨ ਦੇ ਹੁਕਮ ਦਿੱਤੇ। ਅਤੇ ਇਸ 'ਤੇ ਲਿਖ ਕੇ ਦੱਸਿਆ ਗਿਆ ਕਿ ਇਸ ਸਮੇਂ ਦੌਰਾਨ ਗੁਰੂ ਜੀ ਦੀ ਗ੍ਰਿਫਤਾਰੀ ਦੇ ਸੰਬੰਧ ਵਿੱਚ ਇੱਕ ਮੁਰਾਸਲਾ ਮੂਜਬ ਇਤਲਾਹ ਬਾਦਸ਼ਾਹ ਔਰੰਗਜ਼ੇਬ ਨੂੰ ਗਵਰਨਰ ਲਾਹੌਰ ਭੇਜ ਦਿੱਤਾ ਗਿਆ। ਔਰੰਗਜ਼ੇਬ ਨੇ ਗੁਰੂ ਜੀ ਨੂੰ ਰਿਹਾ ਕਰਕੇ ਬਾਅਦ ਤਰੀਕੇ ਨਾਲ ਦਿੱਲੀ ਪੁੱਜਣ ਦੀ ਆਗਿਆ ਦਿੱਤੀ। ਇਤਿਹਾਸਕਾਰਾਂ ਦੀ ਖੋਜ ਅਨੁਸਾਰ ਇਹ ਖੱਤ ਉਹ ਖਿਤਾਬ ਉਸਨੂੰ ਉਸ ਵੇਲੇ ਦੇ ਸਾਧਨ ਦੀ ਰਫ਼ਤਾਰ ਅਨੁਸਾਰ ਲਗਭਗ 4 ਮਹੀਨੇ ਲੱਗ ਗਏ। ਇੰਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਾਥੀਆਂ ਸਮੇਤ Bassi Pathana ਦੇ ਕੈਦਖਾਨੇ ਵਿੱਚ ਲਗਭਗ 4 ਮਹੀਨੇ ਤੱਕ ਕੈਦ ਕੀਤਾ ਗਿਆ। ਇਸ ਸਮੇਂ ਗੁਰੂ ਜੀ ਦੇ ਸਾਥੀਆਂ ਵਿੱਚ ਦੀਵਾਨ ਮਤੀ ਦਾਸ ਅਤੇ ਸਤੀ ਦਾਸ, ਹੀਰਾ ਮੱਲ, ਦਿਆਲ ਦਾਸ ਪੁੱਤਰ ਮਾਈ ਦਾਸ ਸਮੇਤ ਇਹ ਸਾਰੇ ਗੁਰੂ ਸਾਹਿਬ ਨਾਲ ਉੱਥੋਂ ਜੇਲ੍ਹ ਦੇ ਵਿੱਚ ਸ਼ਾਮਲ ਸਨ। ਆਪਾਂ ਦਰਬਾਰ ਸਾਹਿਬ ਚੋਂ ਦਰਸ਼ਨ ਕਰਕੇ ਆ ਗਏ ਤੇ ਇਹ ਸਾਰੇ ਇੱਧਰ ਗੁਰਦੁਆਰਾ ਸਾਹਿਬ ਨੇ, ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਇੱਥੇ ਆਹ ਬੋਰਡ ਵੀ ਲੱਗਿਆ ਹੋਇਆ ਵੱਡਾ, ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਿਲਕੁਲ ਬਾਜ਼ਾਰ ਦੇ ਵਿੱਚ ਨੇ ਗੁਰਦੁਆਰਾ ਸਾਹਿਬ ਆ ਕੇ, ਤੇ ਇੱਧਰੋਂ ਸਾਰਾ ਇਹ ਬਾਜ਼ਾਰ ਆ ਤੇ ਇਹਦੇ ਪਿਛਲੇ ਵਾਲੇ ਪਾਸੇ ਹੀ ਕਿਲ੍ਹਾ ਹੈ। ਆਹ ਸਾਹਮਣੇ ਵਾਲੇ ਪਾਸੇ ਨਾ ਇਹਦੇ ਕਿਲ੍ਹਾ ਹੈ ਤੇ ਇਹ ਬਾਜ਼ਾਰ ਦੇ ਵਿੱਚ ਬਿਲਕੁਲ ਆ ਕੇ ਗੁਰਦੁਆਰਾ ਸਾਹਿਬ ਨੇ। ਇੱਥੇ ਯਾਦਗਾਰੀ ਗੇਟ ਬਣਿਆ ਹੋਇਆ, ਯਾਦਗਾਰੀ ਗੇਟ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹ ਗੇਟ ਬਣਿਆ ਹੋਇਆ। ਤੇ ਇਹ ਗੇਟ ਤੋਂ ਐਂਟਰ ਹੋ ਕੇ ਅਗਲੇ ਵਾਲੇ ਪਾਸੇ ਉਹ ਜੇਲ੍ਹ ਹੈ। ਆ ਜਿਹੜੀ ਸਾਹਮਣੇ ਤੁਹਾਨੂੰ ਇਮਾਰਤ ਸਾਰੀ ਦਿਖ ਰਹੀ ਹੈ ਨਾ, ਆ ਖੰਡੇ ਦੇ ਪਿਛਲੇ ਵਾਲੇ ਪਾਸੇ, ਉਹ ਸਾਰੀ ਜੇਲ੍ਹ ਹੈ। ਆ ਜਿਹੜਾ ਚਬੂਤਰਾ ਜਾ, ਤੇ ਜੇਲ੍ਹ ਦੇ ਨਾਲ ਇਹ ਗੁਰਦੁਆਰਾ ਸਾਹਿਬ ਨੇ, ਜਿਹੜੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ। ਲਓ ਜੀ, ਉਹ ਪਿਛਲੇ ਵਾਲੇ ਪਾਸੇ ਸਾਰੀ ਜੇਲ੍ਹ ਦੀ ਇਮਾਰਤ ਹੈ। ਇਹ ਮੇਨ ਸੜਕ ਤੋਂ ਜਦੋਂ ਆਪਾਂ ਥੱਲੇ ਉਤਰਦੇ ਹਾਂ ਬਾਜ਼ਾਰ 'ਚ ਨੂੰ, ਤੇ ਉਹਦੇ ਉੱਪਰ ਹੈ ਇਹ ਆਹ ਗੇਟ ਬਣਿਆ ਹੋਇਆ। ਤੇ ਇੱਕ ਨਿਸ਼ਾਨੀ ਤੁਹਾਨੂੰ ਦੱਸ ਦਿੰਦੇ ਹਾਂ, ਸਾਹਮਣੇ ਪੰਜਾਬ ਨੈਸ਼ਨਲ ਬੈਂਕ ਹੈ, ਜੇ ਤੁਸੀਂ ਆਉਣਾ ਇੱਥੇ ਪੰਜਾਬ ਨੈਸ਼ਨਲ ਬੈਂਕ। ਬਾਕੀ ਜੇ ਤੁਸੀਂ ਕਿਸੇ ਨੂੰ ਵੀ ਪੁੱਛੋਗੇ ਨਾ ਇੱਥੇ ਵੀ ਅਸੀਂ ਜੇਲ੍ਹ ਜਾਣਾ, ਤਾਂ ਰਸਤਾ ਤੁਹਾਨੂੰ ਆਸਾਨੀ ਨਾਲ ਜਿਹੜਾ ਪਤਾ ਲੱਗ ਜੂਗਾ। ਐਵੇਂ ਦਾ ਕੁਛ ਬਾਜ਼ਾਰ ਹੈ ਆਲੇ ਦੁਆਲੇ ਇਹਦੇ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Bassi Pathana ਦੀ ਜੇਲ੍ਹ ਦਿਖਾਈ ਹੈ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਨੇ ਤੇ ਸਾਰਾ ਇਤਿਹਾਸ ਦੱਸਿਆ ਕਿ ਕਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇਸ ਜੇਲ੍ਹ ਦੇ ਵਿੱਚ ਕੈਦ ਕੀਤਾ ਗਿਆ। ਸੋ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।